Nomination papers ਨੇ ਉਹ ਭਰੇ ਜਾ ਰਹੇ ਨੇ, ਕਾਗਜ਼ ਭਰੇ ਜਾ ਰਹੇ ਨੇ। ਹੁਣ ਤੱਕ ਪੰਜਾਬ ਸਿਰਫ 170 ਨਾਮਜ਼ਦਗੀ ਪੱਤਰ ਹੀ ਦਾਖਲ ਹੋਏ ਨੇ, ਯਾਨੀ ਕਿ ਫਾਈਲਿੰਗ ਆਫ Nomination ਪੇਪਰਸ ਜੋ ਹੁਣ ਤੱਕ ਹੋਈ ਹੈ 170, 170 ਹੀ ਹੋਈ ਹੈ। ਕੱਲ ਨਾਮਜ਼ਦਗੀ ਪੱਤਰਾਂ ਦੀ ਜਾਂਚ ਹੋਏਗੀ, ਸਕਰੂਟਨੀ ਹੋਏਗੀ, ਪੜਤਾਲ ਹੋਏਗੀ। 14 ਦਸੰਬਰ ਤੱਕ ਵਾਪਸ ਲਏ ਜਾ ਸਕਣਗੇ ਨਾਮਜ਼ਦਗੀ ਪੱਤਰ, ਯਾਨੀ ਕਿ ਵਿਡਰਾਅਲ ਆਫ Nomination ਪੇਪਰਸ 14 ਦਸੰਬਰ ਨੂੰ ਹੋਏਗਾ। 21 ਦਸੰਬਰ ਨੂੰ, ਆਉਂਦੀ 21 ਦਸੰਬਰ ਨੂੰ VOTING ਹੈ 5 ਨਗਰ ਨਿਗਮਾਂ ਤੇ 45 ਨਗਰ ਕਾਉਂਸਲਸ ਤੇ ਸ਼ਾਮ ਨੂੰ ਹੀ ਉਸ ਦਿਨ ਨਤੀਜਿਆਂ ਦਾ ਐਲਾਨ ਜੋ ਹੈ ਉਹ ਕਰ ਦਿੱਤਾ ਜਾਏਗਾ। ਹਰ ਸਿਆਸੀ ਪਾਰਟੀ ਦੀ ਜੋ ਗਤੀਵਿਧੀ ਹੈ ਉਹ ਤੇਜ਼ ਹੋ ਚੁੱਕੀ ਹੈ, ਕਿਉਂਕਿ ਕੈਂਡੀਡੇਟਸ ਦਾ ਐਲਾਨ ਕੀਤਾ ਜਾ ਰਿਹਾ ਹਰ ਸਿਆਸੀ ਪਾਰਟੀ ਦੇ ਵੱਲੋਂ। ਤੇ ਅੱਜ ਜੋ ਹੈ ਫਾਈਲਿੰਗ ਆਫ Nomination ਪੇਪਰਸ ਦਾ ਅਖੀਰਲਾ ਦਿਨ ਹੈ। ਅੱਜ ਪੂਰਾ ਪ੍ਰੋਸੈਸ ਹੈ 9 ਤਰੀਕ ਨੂੰ ਸ਼ੁਰੂ ਹੋਇਆ ਸੀ। 9 ਤਰੀਕ ਤੋਂ ਲੈ ਕੇ 12 ਤਰੀਕ, ਯਾਨੀ ਕਿ ਅੱਜ ਦੁਪਹਿਰੇ 3 ਵਜੇ ਤੱਕ Nomination ਪੇਪਰਸ ਫਾਈਲ ਕੀਤੇ ਜਾ ਸਕਣਗੇ। ਮੇਰੇ ਨਾਲ ਮੇਰੇ ਸਹਿਯੋਗੀ ਵੱਖ-ਵੱਖ ਥਾਵਾਂ ਤੋਂ ਜੁੜਨਗੇ, ਹਾਲ ਚਾਲ ਜਾਣਾਂਗੇ ਕਿਹਦਾ ਕਿਸ ਦੀਆਂ ਤਸਵੀਰਾਂ ਨੇ Nomination ਸੈਂਟਰਸ ਤੋਂ ਬਾਹਰ ਦੀਆਂ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਪਟਿਆਲਾ ਤੋਂ, ਮੇਰੇ ਸਹਿਯੋਗੀ ਮਨੋਜ ਜੁੜੇ ਹੋਏ ਨੇ। ਮਨੋਜ, ਕੀ ਕੁਝ ਤਸਵੀਰਾਂ Nomination ਸੈਂਟਰਸ ਦੇ ਬਾਹਰ ਦੀਆਂ, ਕਿਉਂਕਿ ਅੱਜ ਅਖੀਰਲਾ ਦਿਨ, 3 ਵਜੇ ਤੱਕ ਦਾ ਸਮਾਂ?
ਜੀ ਬਿਲਕੁਲ ਸਰਬਜੋਤ, ਕੁਝ ਸਮੇਂ ਬਾਅਦ ਹੀ ਜਿਹੜਾ Nomination ਫਾਈਲ ਕਰਨ ਦੇ ਪ੍ਰੋਸੈਸ ਹੈਗਾ ਪਟਿਆਲਾ ਦੇ ਜਿਹੜਾ ਮਿੰਨੀ ਸੈਕਟਰੀਏਟ ਉਹਦੇ ਵਿੱਚ ਸ਼ੁਰੂ ਹੋ ਜਾਣਾ। ਪਰ ਮੈਂ ਤੁਹਾਨੂੰ ਇੱਕ ਵਾਰੀ ਤਸਵੀਰਾਂ ਦਿਖਾ ਦਿਆਂ ਕਿ ਇਹ ਮੇਨ ਗੇਟ ਹੈ ਸਿਰਫ ਇੱਕ, ਜਿਹਦੇ ਵਿੱਚੋਂ ਐਂਟਰੀ ਹੋਣੀ ਹੈ ਉਮੀਦਵਾਰਾਂ ਦੀ। ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਪੁਲਿਸ ਦੇ ਵੱਲੋਂ ਸਖਤ ਪ੍ਰਬੰਧ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਮਰਥਕ ਨੇ ਉਹ ਵੀ ਇੱਥੇ ਆਏ ਨੇ ਤੇ ਹੁਣ ਪਰਨੀਤ ਕੌਰ ਆਏ ਨੇ, ਸਾਬਕਾ ਸੰਸਦ ਨੇ, ਕੇਂਦਰੀ ਮੰਤਰੀ ਨੇ, ਤੇ ਉਹਦੇ ਨਾਲ ਕਈ ਹੋਰ ਆਗੂ ਜਿਸ ਤਰ੍ਹਾਂ ਰਾਣਾ ਸੋਢੀ ਨੇ ਜਾਂ ਕੇਵਲ ਢਿੱਲੋਂ ਨੇ, ਉਹ ਵੀ ਆਏ ਸੀ। ਕੱਲ ਰਵਨੀਤ ਬਿੱਟੂ ਨੇ ਜਿਹੜੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਧਾਂਦਲੀ ਆ ਉਹ ਬਰਦਾਸ਼ਤ ਨਹੀਂ ਹੋਊਗੀ। ਤੁਹਾਨੂੰ ਇੱਕ ਵਾਰੀ ਸਿੱਧੀਆਂ ਤਸਵੀਰਾਂ ਦਿਖਾ ਦਈਏ News18 ਤੇ ਕਿ ਉਹ ਮੇਨ ਗੇਟ ਹੈ, ਜਿਸ ਮੇਨ ਗੇਟ ਦੇ ਰਾਹੀਂ ਜਿਹੜੇ ਉਮੀਦਵਾਰ ਨੇ ਉਹ ਆਪਣੇ Nomination ਫਾਈਲ ਕਰਨ ਦੇ ਲਈ ਜਾਣਗੇ। ਫਿਲਹਾਲ ਜਿਹੜਾ ਗੇਟ ਹੈ ਉਹਨੂੰ ਖੋਲ੍ਹਿਆ ਗਿਆ ਤੇ ਪ੍ਰਸ਼ਾਸਨ ਨੇ ਪੂਰੇ ਇਸ ਏਰੀਏ ਨੂੰ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੁਲਿਸ ਦੀ ਜਿਹੜੀ ਛਾਉਣੀ ਹੈ ਉਹਦੇ ਵਿੱਚ ਤਬਦੀਲ ਕੀਤਾ ਗਿਆ। ਭਾਜਪਾ ਦੇ ਕਈ ਵੱਡੇ ਆਗੂ ਇਸ ਗੇਟ ਤੇ ਮੌਜੂਦ ਨੇ, ਜਿਨ੍ਹਾਂ ਨੇ ਕੱਲ੍ਹ ਹੀ ਕਿਹਾ ਸੀ ਕਿ ਕਿਸੇ ਤਰ੍ਹਾਂ ਦੀ ਜਿਹੜੀ ਜ਼ਬਰਦਸਤੀ ਹੈ ਜਾਂ Nomination ਫਾਈਲ ਕਰਨ ਦੀ ਪ੍ਰਕਿਰਿਆ ਹੈਗੀ ਉਹਦੇ ਵਿੱਚ ਅਸੀਂ ਧੱਕਾ ਬਰਦਾਸ਼ਤ ਨਹੀਂ ਕਰਨਾ। ਸੋ ਪੁਲਿਸ ਉਸ ਗੱਲ ਨੂੰ ਲੈ ਕੇ ਵੀ ਪੂਰੇ ਪ੍ਰਬੰਧ ਕਰ ਰਹੀ ਹੈ। ਆਮ ਆਦਮੀ ਪਾਰਟੀ, ਭਾਜਪਾ ਜਾਂ ਕਾਂਗਰਸ ਦੇ ਉਮੀਦਵਾਰ ਨੇ ਜਿਹੜੇ ਉਹ ਇੱਥੇ ਪਹੁੰਚੇ ਹੋਏ ਨੇ ਤੇ ਪਿੱਛੇ ਤੱਕ ਤੁਸੀਂ ਦੇਖੋ ਕਿ ਸਰਬਜੋਤ ਭਾਰੀ ਗਿਣਤੀ ਦੇ ਵਿੱਚ ਸਮਰਥਕ ਹੋਣ ਜਾਂ ਉਮੀਦਵਾਰ ਹੁਣ ਇੱਥੇ ਪਹੁੰਚੇ ਨੇ। ਫਿਲਹਾਲ ਜਿਹੜਾ ਗੇਟ ਹੈ ਉਹਨੂੰ ਇੱਕ ਵਾਰੀ ਫੇਰ ਬੰਦ ਕਰ ਦਿੱਤਾ ਗਿਆ, ਚਾਹੇ ਸੁਰੱਖਿਆ ਦੇ ਮੱਦੇਨਜ਼ਰ ਹੋਵੇ। ਪਰ ਕੱਲ ਜਿਸ ਤਰ੍ਹਾਂ ਕੈਬਨਿਟ ਮੰਤਰੀ ਇਹ ਗੱਲ ਕਹਿ ਕੇ ਗਏ ਨੇ ਰਵਨੀਤ ਬਿੱਟੂ ਕਿ ਅਸੀਂ ਕਿਸੇ ਤਰ੍ਹਾਂ ਦੀ ਜਿਹੜਾ ਧੱਕੇਸ਼ਾਹੀ ਹੈਗਾ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਪਿੱਛੇ ਇੱਕ ਵਾਰੀ ਫੇਰ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਮੇਨ ਗੇਟ ਹੈ ਜਿੱਥੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ, ਸਮਰਥਕ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਜੀ
ਮਨੋਜ, ਵਿਰੋਧੀ ਪਾਰਟੀਆਂ ਦੇ ਵੱਲੋਂ ਬੀਜੇਪੀ ਹੋਏ ਚਾਹੇ ਕਾਂਗਰਸ ਹੋਏ, ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਕੈਂਡੀਡੇਟਸ ਨੂੰ ਐਨਓਸੀਜ਼ ਪ੍ਰੋਵਾਈਡ ਨਹੀਂ ਕਰਵਾਈਆਂ ਜਾ ਰਹੀਆਂ। ਇੱਥੇ ਪਰਨੀਤ ਕੌਰ ਪਹੁੰਚੇ ਨੇ, ਕਿ ਕੋਈ ਹੋਰ ਕੋਈ ਵੀ ਬੀਜੇਪੀ ਦਾ ਚਿਹਰਾ, ਵੱਡਾ ਆਗੂ ਇੱਥੇ ਪਹੁੰਚਿਆ ਹੈ?
ਜੀ, ਮੈਂ ਦੱਸ ਦਿਆਂ ਕਿ ਇਸ ਵੇਲੇ ਸਰਬਜੋਤ ਜਿਹੜੇ ਸੀਨੀਅਰ ਆਗੂ ਨੇ ਉਹ ਇੱਥੇ ਆਏ ਹੋਏ ਨੇ ਕਿ ਜਿਹੜੇ ਸਾਡੇ ਉਮੀਦਵਾਰ ਨੇ ਉਹਨਾਂ ਦੇ Nomination ਫਾਈਲ ਕਰਨ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਵੀ ਸਵੇਰ ਤੋਂ ਜਿਹੜੇ ਸੁਰੱਖਿਆ ਪ੍ਰਬੰਧ ਨੇ ਇਸ ਤਰੀਕੇ ਦੇ ਕੀਤੇ ਗਏ ਨੇ ਕਿ ਕਿਸ ਤਰ੍ਹਾਂ ਦੀ ਗੱਲ ਪ੍ਰਸ਼ਾਸਨ ਦੇ ਉੱਪਰ ਨਾ ਆਵੇ। ਤੁਸੀਂ ਇੱਕ ਵਾਰੀ ਫੇਰ ਦੇਖ ਲਓ ਕਿ ਜਿਹੜਾ ਮੇਨ ਗੇਟ ਹੈ ਉਸ ਨੂੰ ਫਿਲਹਾਲ ਬੰਦ ਕੀਤਾ ਗਿਆ ਤੇ 11:15 ਤੋਂ ਉੱਪਰ ਦਾ ਸਮਾਂ ਹੋ ਚੁੱਕਿਆ। ਸੋ ਕੁੱਲ ਮਿਲਾ ਕੇ ਅਸੀਂ ਦੇਖੀਏ ਕਿ ਉਮੀਦਵਾਰਾਂ ਨੂੰ ਅੱਗੇ ਜਾਣ ਦੀ ਜਿਹੜਾ ਪ੍ਰਕਿਰਿਆ ਹੈਗੀ ਉਹ ਹਜੇ ਇੱਕ ਵਾਰੀ ਫੇਰ ਰੋਕ ਦਿੱਤੀ ਗਈ ਹੈ, ਕਿਉਂਕਿ ਸੀਨੀਅਰ ਕਈ ਭਾਜਪਾ ਦੇ ਆਗੂ ਆਏ ਸੀ ਤੇ ਗੱਲ ਉਹੀ ਹੈ ਕਿ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਨਾ ਹੋਵੇ ਕਾਗਜ਼ ਫਾਈਲ ਕਰਨ ਦੇ ਵਿੱਚ ਜਾਂ ਕਿਸੇ ਦੇ, ਜਿਸ ਤਰ੍ਹਾਂ ਕੱਲ ਇਹ ਦੋਸ਼ ਲਗਾਇਆ ਗਿਆ ਸੀ ਕਿ ਫਾਈਲਾਂ ਨੇ ਜਿਹੜੀਆਂ ਉਹਨਾਂ ਨੂੰ ਫਾੜ ਦਿੱਤਾ ਗਿਆ। ਸੋ ਕੁੱਲ ਮਿਲਾ ਕੇ ਪਟਿਆਲਾ ਦਾ ਮਿੰਨੀ ਸੈਕਟਰੀਏਟ ਹੈ ਜਿਹੜਾ ਉਹ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋਇਆ ਤੇ ਭਾਰੀ ਪੁਲਿਸ ਬਲ ਹੈ ਜਿਹੜਾ ਮੇਨ ਗੇਟ ਤੇ ਤਾਇਨਾਤ ਕਰ ਦਿੱਤਾ ਗਿਆ। ਜੀ।
ਜੀ ਮਨੋਜ, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ, ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੇ। ਅੰਮ੍ਰਿਤਸਰ ਤੋਂ ਲਾਈਵ ਸਾਡੇ ਨਾਲ ਜੁੜੇ ਹੋਏ ਨੇ ਰਾਜੀਵ ਸ਼ਰਮਾ। ਰਾਜੀਵ, Nomination ਪੇਪਰਸ ਫਾਈਲ ਕਰਨ ਦਾ ਅੱਜ ਅਖੀਰਲਾ ਦਿਨ, ਕੀ ਕੁਝ ਤਸਵੀਰਾਂ ਅੰਮ੍ਰਿਤਸਰ 'ਚ Nomination ਸੈਂਟਰ ਦੇ ਬਾਹਰ ਦੀਆਂ?
ਬਿਲਕੁਲ ਸਰਬਜੋਤ, ਅੰਮ੍ਰਿਤਸਰ ਦੇ ਵਿੱਚ ਕਈ ਥਾਵਾਂ ਤੇ ਕਈ ਐਸੇ ਸਰਕਾਰੀ ਦਫ਼ਤਰ ਨੇ ਜੋ ਕਿ ਨਿਯੁਕਤ ਕੀਤੇ ਗਏ ਨੇ, ਜਿੱਥੇ ਕਿ ਅੱਜ ਉਮੀਦਵਾਰਾਂ ਦੇ ਵੱਲੋਂ ਆਪਣੇ ਜਿਹੜੇ ਨਾਮਜ਼ਦਗੀ ਪੱਤਰ ਨੇ ਉਹ ਦਾਖਲ ਕੀਤੇ ਜਾਣੇ। ਤਾਂ ਮੈਂ ਇਸ ਵੇਲੇ ਅੰਮ੍ਰਿਤਸਰ ਦੇ ਆਰਟੀਏ ਦਫ਼ਤਰ ਦੇ ਬਾਹਰ ਹਾਂ। ਪਹਿਲਾਂ ਮੈਂ ਮੇਨ ਰੋਡ ਤੇ ਦਿਖਾ ਦਿਆਂ ਕਿ ਕਿੰਨਾ ਜ਼ਿਆਦਾ ਜਿਹੜਾ ਟ੍ਰੈਫਿਕ ਜਾਮ ਲੱਗਿਆ ਹੋਇਆ, ਕਿਉਂਕਿ ਅੱਜ ਆਖਰੀ ਦਿਨ ਹੈ ਔਰ ਤਮਾਮ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਜਾਂ ਫਿਰ ਜਿਹੜੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ, ਤਾਂ ਉਹਨਾਂ ਵੱਲੋਂ ਅੱਜ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਦਾਖਲ ਕੀਤੇ ਜਾ ਰਹੇ। ਤਾਂ ਇਸ ਪਾਸੇ ਤੁਸੀਂ ਦੇਖੋ ਕਿ ਭਾਵੇਂ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਜਿਹੜੀਆਂ ਵਾਰਡਸ ਨੇ ਉਹਨਾਂ ਦੇ ਜਿਹੜੇ ਉਮੀਦਵਾਰ ਨੇ, ਤਾਂ ਅੰਦਰ ਵੀ ਕਾਫੀ ਰਸ਼। ਜ਼ਿਕਰ ਕੀਤਾ ਕਿ ਅੰਮ੍ਰਿਤਸਰ ਦੇ ਵਿੱਚ ਪੋਲੀਟੈਕਨਿਕ ਕਾਲਜ ਹੈ ਔਰ ਡੀਸੀ ਦਫ਼ਤਰ ਹੈ, ਤਾਂ ਕਈ ਐਸੇ ਸਰਕਾਰੀ ਅਦਾਰੇ ਨੇ ਜਿੱਥੇ ਕਿ Nomination ਫਾਈਲ ਕਰਨ ਦੇ ਲਈ ਜਿਹੜੀਆਂ ਥਾਵਾਂ ਜਿਹੜੀਆਂ ਨੇ ਉਹ ਤੈਅ ਕੀਤੀਆਂ ਗਈਆਂ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਬਹੁਤ ਜ਼ਿਆਦਾ ਭੀੜ ਨਜ਼ਰ ਆ ਰਹੀ ਹੈ, ਕਿਉਂਕਿ ਅੱਜ ਆਖਰੀ ਦਿਨ ਹੈ ਔਰ ਉਮੀਦਵਾਰਾਂ ਨੂੰ ਬਹੁਤ ਘੱਟ ਸਮਾਂ ਜਿਹੜਾ ਇਸ ਵਾਰ ਮਿਲਿਆ, ਕਿਉਂਕਿ ਬਹੁਤ ਜਲਦ ਜਿਹੜਾ ਤਰੀਕਾਂ ਦਾ ਐਲਾਨ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਅੱਜ ਦਾ ਦਿਨ ਜਿਹੜਾ ਉਹ ਮੁਕੱਰਰ ਕੀਤਾ ਗਿਆ ਸੀ ਕਿ ਅੱਜ ਹੀ ਜੋ ਹੈ ਆਖਰੀ ਦਿਨ ਹੋਏਗਾ। ਉਸ ਤੋਂ ਬਾਅਦ 14 ਤਰੀਕ ਤੱਕ ਜਿਹੜੇ ਨਾਮਜ਼ਦਗੀ ਪੱਤਰ ਕਿਸੇ ਨੇ ਵਾਪਸ ਲੈਣੇ ਨੇ ਜਾਂ ਜਿਹੜੇ ਰਿਜੈਕਟ ਹੋਣੇ, ਤਾਂ ਉਹਦਾ ਆਖਰੀ ਸਮਾਂ ਜਿਹੜਾ 14 ਦਸੰਬਰ ਹੋਏਗਾ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਆਰਟੀਏ ਆਫਿਸ ਹੈ ਜਿੱਥੇ ਕਿ ਤਮਾਮ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹ ਆਪਣੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਜੋ ਹੈ ਪਹੁੰਚ ਰਹੇ ਨੇ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਮੁਲਾਜ਼ਮ ਇੱਥੇ ਤਾਇਨਾਤ ਕੀਤੇ ਗਏ ਨੇ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਭੀੜ ਹੈ। ਹਾਲਾਂਕਿ ਲਗਭਗ 11:30 ਵਜੇ ਦਾ ਸਮਾਂ ਹੈ, ਤਾਂ ਜਦੋਂ ਤੱਕ ਸ਼ਾਮ ਨੂੰ ਜਿਹੜਾ ਸਮਾਂ ਦਿੱਤਾ ਗਿਆ ਕਿ ਉਸ ਸਮੇਂ ਤੱਕ ਹੀ ਜਿਹੜੇ ਨਾਮਜ਼ਦਗੀ ਪੱਤਰ ਨੇ ਉਹ ਦਾਖਲ ਕੀਤੇ ਜਾ ਸਕਦੇ ਨੇ। ਤਾਂ ਇੱਥੇ ਤੁਸੀਂ ਦੇਖੋ ਕਿ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਹੀ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ, ਜਦਕਿ ਬਾਹਰਲੇ ਪਾਸੇ ਕਾਫੀ ਜਿਹੜੀ ਭੀੜ ਹੈ ਉਹ ਨਜ਼ਰ ਆ ਰਹੀ ਹੈ। ਤਾਂ ਚਾਹੇ ਕੋਈ ਵੀ ਰਾਜਨੀਤਿਕ ਪਾਰਟੀ ਹੈ ਜਾਂ ਫਿਰ ਆਜ਼ਾਦ ਉਮੀਦਵਾਰ ਜਿਹੜੇ ਨੇ, ਤਾਂ ਉਹ ਅੱਜ ਆਪਣੇ ਨਾਮਜ਼ਦਗੀ ਦਾਖਲ ਕਰਵਾਉਣ ਦੇ ਲਈ ਵੱਖ-ਵੱਖ ਜਿਹੜੇ ਦਫ਼ਤਰ ਤੈਅ ਕੀਤੇ ਗਏ ਨੇ ਜਿੱਥੇ ਅਧਿਕਾਰੀ ਮੌਜੂਦ ਨੇ ਔਰ ਇੱਥੇ ਆ ਕੇ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਉਮੀਦਵਾਰ ਦਾਖਲ ਕਰਵਾ ਰਹੇ ਨੇ। ਤਾਂ ਅੱਜ ਆਖਰੀ ਦਿਨ ਹੋਣ ਕਰਕੇ ਇੱਕਦਮ ਜਿਹੜੀ
ਤੇ ਲਾਈਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਪਟਿਆਲਾ ਤੋਂ, ਅੰਮ੍ਰਿਤਸਰ ਤੋਂ, ਕਿਸ ਤਰੀਕੇ ਨਾਲ, ਕਿਉਂਕਿ ਫਾਈਲਿੰਗ ਆਫ Nomination ਪੇਪਰਸ ਦਾ ਅੱਜ ਅਖੀਰਲਾ ਦਿਨ ਹੈ ਤੇ Nomination ਸੈਂਟਰਸ ਦੇ ਬਾਹਰ ਵੱਡੀ ਤਾਦਾਦ ਜੋ ਕੈਂਡੀਡੇਟਸ ਨੇ ਉੱਥੇ ਪਹੁੰਚੇ ਹੋਏ ਨੇ, ਕਿਉਂਕਿ 3 ਵਜੇ ਤੱਕ ਹੀ ਅੱਜ ਜੋ filing of nomination papers process ਕਰਨ ਦਾ ਪੂਰਾ ਜੋ ਪ੍ਰੋਸੈਸ ਹੈ ਉਹ ਕੰਪਲੀਟ ਹੋ ਜਾਏਗਾ, ਜਿਸ ਸਭ ਦੇ ਚਲਦੇ ਅੱਜ ਵੱਡੀ ਜੋ ਭੀੜ ਹੈ ਉਹ Nomination ਸੈਂਟਰਸ ਦੇ ਬਾਹਰ ਦੇਖੀ ਜਾ ਸਕਦੀ ਹੈ। ਕੱਲ ਇਹਨਾਂ ਤਮਾਮ Nomination ਪੇਪਰਸ ਦੀ ਪੜਤਾਲ ਹੋਏਗੀ, ਸਕਰੂਟਨੀ ਹੋਏਗੀ। 14 ਤਰੀਕ ਨੂੰ ਵਿਡਰਾਲ ਆਫ Nomination ਪੇਪਰਸ ਹੋਏਗਾ, ਯਾਨੀ ਕਿ ਵਾਪਸ ਲੈਣ ਦੀ Nomination ਅਖੀਰਲੀ ਤਾਰੀਖ ਹੋਏਗੀ। 21 ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ, ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ VOTING ਹੋਏਗੀ ਤੇ ਉਸੇ ਦਿਨ ਹੀ ਨਤੀਜੇ ਜੋ ਨੇ ਉਹ ਐਲਾਨੇ ਜਾਣਗੇ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਲਾਈਵ ਜੁੜੇ ਹੋਏ ਨੇ ਪਟਿਆਲਾ ਮਿਨੀ ਸੈਕਟਰੀਏਟ ਦੇ ਬਾਹਰੋਂ। ਮਨੋਜ, ਕੀ ਕੁਝ ਤਸਵੀਰਾਂ ਵੇਖਿਆ ਜਾ ਸਕਦਾ ਹੈ ਕਿ ਵੱਡੀ ਤਾਦਾਦ ਜੋ ਕੈਂਡੀਡੇਟਸ ਨੇ ਉੱਥੇ ਪਹੁੰਚੇ ਹੋਏ ਨੇ? ਹਾਲਾਂਕਿ ਵੱਡੇ ਜੋ ਬੀਜੇਪੀ ਆਗੂ ਨੇ, ਚਿਹਰੇ ਨੇ, ਆਪਣੇ ਕੈਂਡੀਡੇਟਸ ਦੇ ਲਈ ਸਪੋਰਟ ਦੇ ਲਈ ਉੱਥੇ ਮੌਜੂਦ ਨੇ।
ਜੀ ਬਿਲਕੁਲ ਸਰਬਜੋਤ, ਮੈਂ ਦੱਸਦਾ ਕਿ ਪੂਰਾ ਜਿਹੜਾ ਹਜੂਮ ਹੈਗਾ ਉਹ ਇੱਥੇ ਵਰਕਰਾਂ ਦਾ ਪਹੁੰਚਿਆ ਹੋਇਆ ਤੇ ਜਿਹੜੇ ਕੈਂਡੀਡੇਟ ਨੇ ਵੱਖ-ਵੱਖ ਪਾਰਟੀਆਂ ਦੇ ਉਹ ਵੀ ਇਸ ਮੇਨ ਗੇਟ ਦੇ ਉੱਪਰ ਜਮ੍ਹਾਂ ਨੇ। ਤੁਹਾਨੂੰ ਤਸਵੀਰਾਂ ਦਿਖਾ ਦੇ ਕਿ ਭਾਜਪਾ ਮਹਿਲਾ ਮੋਰਚਾ ਦੇ ਜਿਹੜੇ ਪ੍ਰਧਾਨ ਨੇ ਬੀਬਾ ਜੈਇੰਦਰ ਕੌਰ ਨੇ, ਉਹ ਅੰਦਰ ਗਏ ਨੇ ਤੇ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਸਾਡੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਅੰਦਰ ਜਾਣ ਦਿਓ। ਤੇ ਤੁਸੀਂ ਦੇਖੋ ਕਿ ਜਿਹੜੀ ਹਾਲਾਤ ਹੈਗੇ ਨੇ ਉਹ ਇਸ ਤਰ੍ਹਾਂ ਹੋ ਗਏ ਨੇ ਕਿ ਪੁਲਿਸ ਦੇ ਵੱਲੋਂ ਹੁਣ ਉਹਨਾਂ ਨੂੰ ਖਦੇੜਿਆ ਜਾ ਰਿਹਾ। ਜਿਹੜਾ ਉਮੀਦਵਾਰ ਨੇ, ਦੂਜੇ ਪਾਸੇ ਦੋਸ਼ ਲੱਗ ਰਿਹਾ ਸਰਬਜੋਤ ਕਿ ਉਮੀਦਵਾਰਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ ਵੱਖ-ਵੱਖ ਪਾਰਟੀ ਹੁਣ, ਚਾਹੇ ਖਾਸ ਕਰਕੇ ਇੱਥੇ ਜਾ ਰਿਹਾ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇਹ ਮੇਨ ਗੇਟ ਹੈ ਤੇ ਮੇਨ ਗੇਟ ਇਹ ਹੈ ਤੇ ਕਈ ਉਮੀਦਵਾਰਾਂ ਦੀਆਂ ਫਾਈਲਾਂ ਖੋਹੇ ਜਾਣ ਦੀ ਗੱਲ ਵੀ ਸਾਹਮਣੇ ਆ ਰਹੀ ਹੈ। ਤਸਵੀਰਾਂ ਦਿਖਾ ਦਈਏ ਕਿ ਕੈਂਡੀਡੇਟ ਖੜੇ ਨੇ ਵੱਖ-ਵੱਖ ਪਾਰਟੀਆਂ ਵੱਲੋਂ, ਜਿਹੜੇ ਕਿ ਅੱਗੇ ਜਾਣ ਦੀ ਕੋਸ਼ਿਸ਼ ਤਾਂ ਕਰ ਰਹੇ ਨੇ ਪਰ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਬੀਬਾ ਜੈਇੰਦਰ ਕੌਰ ਨੇ ਭਾਜਪਾ ਮਹਿਲਾ ਮੋਰਚਾ ਦੇ ਪ੍ਰਧਾਨ ਨੇ, ਉਹ ਖੁਦ ਅੰਦਰ ਨੇ, ਗੇਟ ਤੇ ਚੜੇ ਸੀ ਕਿ ਸਾਡੇ ਉਮੀਦਵਾਰਾਂ ਨੂੰ ਅੱਗੇ ਆਉਣ ਦਿਓ, ਪਰ ਫਿਲਹਾਲ ਪੁਲਿਸ ਦੇ ਵੱਲੋਂ ਗੇਟ ਹੀ ਬੰਦ ਕਰ ਦਿੱਤਾ ਗਿਆ। ਤੇ ਬਾਹਰ ਤੁਸੀਂ ਦੇਖੋ ਕਿ ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਅਜੇ ਤੱਕ ਖੜੇ ਨੇ ਤੇ ਉਹਨਾਂ ਨੂੰ ਸਰਬਜੋਤ ਅੱਗੇ ਹੀ ਨਹੀਂ ਜਾਣ ਦਿੱਤਾ ਜਾ ਰਿਹਾ। ਸੋ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਪੂਰਾ ਇਹ ਜਿਹੜਾ ਏਰੀਆ ਹੈਗਾ ਵਰਕਰਾਂ ਨਾਲ, ਉਮੀਦਵਾਰਾਂ ਦੇ ਨਾਲ ਭਰਿਆ ਪਿਆ ਤੇ ਹਾਲਾਤ ਉਹੀ ਨੇ ਕਿ ਉਮੀਦਵਾਰ ਅੱਗੇ ਜਾਣ ਨੂੰ ਆਪਣੀ Nomination ਫਾਈਲ ਕਰਨ ਦੇ ਲਈ ਖੜੇ ਨੇ ਪਰ ਉਹਨਾਂ ਨੂੰ ਗੇਟ ਹੀ ਨਹੀਂ ਖੋਲ ਦਿੱਤੇ ਜਾਣੇ ਤੇ ਹਾਲਾਤ ਕਾਫੀ ਆਪਾਂ ਇਹ ਕਹਿ ਸਕਦੇ ਕਿ ਹੰਗਾਮਾਪੂਰਨ ਬਣੇ ਹੋਏ ਨੇ ਜੀ।
ਮਨੋਜ, ਐਟ ਅ ਟਾਈਮ ਕਿੰਨੇ ਕੈਂਡੀਡੇਟਸ ਨੂੰ ਅੰਦਰ ਜਾਣ ਦੀ ਪਰਮਿਸ਼ਨ ਦਿੱਤੀ ਜਾ ਰਹੀ ਹੈ, ਕਿਉਂਕਿ ਉਸ ਤੋਂ ਬਾਅਦ ਜੋ ਪੁਲਿਸ ਵੱਲੋਂ ਗੇਟ ਬੰਦ ਕਰ ਦਿੱਤੇ ਜਾਂਦੇ ਨੇ?
ਸਰਬਜੋਤ, ਮੈਂ ਦੱਸਦਾ ਕਿ 11 ਵਜੇ ਇਹ ਗੱਲ ਕਹੀ ਗਈ ਸੀ ਕਿ ਜਿਹੜੇ ਵੀ ਉਮੀਦਵਾਰ ਆਉਣਗੇ, ਉਹਨਾਂ ਨੂੰ ਇੱਕ ਇੱਕ ਕਰਕੇ ਅੱਗੇ ਜਾਣ ਦਿੱਤਾ ਜਾਊਗਾ, ਕਿਸੇ ਵੀ ਸਮਰਥਕ ਨੂੰ ਨਹੀਂ ਭੇਜਿਆ ਜਾਊਗਾ। ਪਰ ਹੁਣ ਫਿਲਹਾਲ ਹਾਲਾਤ ਨੇ ਕਿ ਬੀਬਾ ਜੈਂਦਰ ਕੌਰ ਨੇ, ਭਾਜਪਾ ਦੇ ਆਗੂ, ਜਿਨ੍ਹਾਂ ਨੇ ਕੱਲ ਵੀ ਇਹ ਗੱਲ ਕਹੀ ਸੀ ਕਿ ਕਿਸੇ ਨਾਲ ਅਸੀਂ ਧੱਕਾ ਨਹੀਂ ਹੋਣ ਦੇਣਾ ਜਾਣਾ, ਸਿਰਫ ਉਹ ਅੰਦਰ ਗਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸਾਡੇ ਉਮੀਦਵਾਰਾਂ ਨੂੰ ਅੰਦਰ ਆਉਣ ਦਿਓ, ਪਰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤੁਸੀਂ ਦੇਖੋ ਕਿ ਵੱਖ-ਵੱਖ ਪਾਰਟੀਆਂ ਦੇ ਕੈਂਡੀਡੇਟ ਨੇ ਜਿਹੜੇ ਇੱਥੇ ਖੜੇ ਨੇ, ਜ਼ਿਆਦਾਤਰ ਭਾਜਪਾ ਦੇ ਨੇ, ਕਾਂਗਰਸ ਦੇ ਨੇ, ਤੇ ਉਹਨਾਂ ਨੂੰ ਅੱਗੇ ਨਹੀਂ ਦੇਣ ਕਰਕੇ ਇਸ ਕਰਕੇ ਜਿਹੜੇ ਹਾਲਾਤ ਨੇ ਇੱਥੇ ਕਾਫੀ ਹੰਗਾਮਾਪੂਰਨ ਬਣੇ ਹੋਏ ਨੇ ਜੀ।
ਜੀ, ਤਸਵੀਰਾਂ ਤੁਸੀਂ ਵਿਖਾਉਂਦੇ ਰਹੋ, ਮੈਂ ਆਪਣੇ ਸਹਿਯੋਗੀ